ਆ ਜਾ ਰਾਜ।
ਹਾਂਜੀ ਹਾਂਜੀ, ਆ ਗਈ ਮੈਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂਜੀ ਠੀਕ ਆ, ਅੰਦਰ ਚੱਲ ਕੇ ਗੱਲ ਕਰਦੇ ਹਾਂ, ਇੱਥੇ ਤਾਂ ਗਰਮੀ ਬਹੁਤ ਆ, ਚਲੋ ਅੰਦਰ ਚੱਲੀਏ।
ਹਾਂ, ਗਰਮੀ ਤਾਂ ਬਹੁਤ ਆ, ਚੱਲ ਅੰਦਰ ਆ ਜਾ, ਆ ਜਾ।
ਹੋਰ ਦੱਸ, ਸਫ਼ਰ ਵਧੀਆ ਰਿਹਾ ਤੇਰਾ? ਠੀਕ ਹੈ, ਠੀਕ ਹੈ।
ਜੀ ਹੋਰ ਤੁਸੀਂ ਦੱਸੋ, ਠੀਕ ਹੋ? ਹਾਂ ਮੈਂ ਵਧੀਆ, ਸਾਰਾ ਕੁਝ ਵਧੀਆ ਚੱਲਦਾ। ਹਾਂ ਸਾਰਾ ਕੁਝ ਵਧੀਆ। ਹਾਂ ਲਿਆ ਦਿਓ ਮੈਨੂੰ ਪਾਣੀ ਲਿਆ ਦਿਓ।
ਚੱਲ ਤੂੰ ਪਾਣੀ ਪੀ, ਰੈਸਟ ਕਰ ਲੈ ਥੋੜਾ ਟਾਈਮ, ਬਸ ਮੈਂ ਕੰਮ ਨਿਬੇੜ ਕੇ ਆਉਂਦੀ ਹਾਂ। ਠੀਕ ਹੈ।
ਚਲ ਮੈਂ ਉੱਧਰ ਜਾ ਕੇ ਬੈਠਦੀ ਆਂਗੀ, ਇੱਥੇ ਬਹੁਤ ਗਰਮੀ ਆ। ਲੈ ਸਾਰੇ ਕਹਿੰਦੇ ਰਹਿੰਦੇ ਕੰਮ ਸਿੱਖ ਲੈ, ਕੰਮ ਸਿੱਖ ਲੈ, ਘਰ ਦਾ ਕੋਈ ਕੰਮ ਹੀ ਸਿੱਖ ਲੈ ਆਪਣੀ ਭਾਬੀ ਤੋਂ। ਦੱਸੇ ਨੂੰ ਕੱਲੀ ਨਹੀਂ ਸਾਰੇ ਕੰਮ ਆਉਂਦੇ ਨੇ, ਹੋਰ ਕਿਸੇ ਨੂੰ ਕੰਮ ਹੀ ਨਹੀਂ ਆਉਂਦੇ। ਮੈਂ ਦੇਖਦੀ ਆ ਕਿੰਨੀ ਕੁ ਵਧੀਆ ਦਾਲ ਸਬਜ਼ੀ ਬਣਾਉਂਦੀ ਆ ਇਹ। ਮੈਂ ਆ ਗਈ ਆ ਹੁਣ, ਮੈਂ ਕਰੂੰ ਇਹ ਤਾਂ ਸਾਰਾ ਕੁਝ ਠੀਕ। ਹੁਣ ਦੇਖਦੀ ਆ ਕਿਵੇਂ ਭਾਬੀ ਭਾਬੀ ਕਰਦੇ ਨੇ ਸਾਰੇ।
ਤੁਸੀਂ ਵੀ ਖਾ ਲੈਂਦੇ ਰੋਟੀ।
ਨਹੀਂ ਨਹੀਂ, ਮੈਂ ਨਹੀਂ ਹਜੇ ਰੋਟੀ ਖਾਣੀ, ਮੈਨੂੰ ਨਹੀਂ ਹਜੇ ਭੁੱਖ ਹੈਗੀ।
ਭੁੱਖ ਨਹੀਂ ਹੈਗੀ? ਠੀਕ ਹੈ। ਹਾਂ ਚੱਲ ਕੋਈ ਨਾ, ਜਦੋਂ ਭੁੱਖ ਲੱਗੇ ਉਦੋਂ ਖਾ ਲਿਓ।
ਹਮ, ਹੁਣ ਦੇਖੀ ਕੀ ਬਣਦਾ, ਕੀ ਸਬਜ਼ੀ ਬਣਾਈ ਸੀ, ਇਹਨੂੰ ਤਾਂ ਪਤਾ ਵੀ ਕੁਝ ਨਹੀਂ ਵਿਚਾਰੀ ਨੂੰ। ਸਬਜ਼ੀ ਰੱਖ ਕੇ ਗਈ ਆ, ਮੈਂ ਬਣਾਉਣੀ ਇਹਨੂੰ ਹੋਰ ਵੀ ਟੇਸਟੀ। ਜਲਦੀ ਜਲਦੀ ਕਰ ਦਵਾਂ। ਹੁਣ ਦੇਖੀ ਬਣ ਗਈ ਸਬਜ਼ੀ। ਕੀ ਬਣਾਇਆ ਸੀ ਇਹਨੇ, ਦੇਖੋ ਕਿਵੇਂ ਤਾਰੀਫਾਂ ਹੁੰਦੀਆਂ ਨੇ ਫਿਰ। ਸਾਰੀ ਦਿਹਾੜੀ ਲੱਗੇ ਰਹਿੰਦੇ ਸੀ, ਆਹ ਚੀਜ਼ ਵਧੀਆ ਬਣਾਉਂਦੀ ਆ, ਆਹ ਚੀਜ਼ ਵਧੀਆ ਬਣਾਉਂਦੀ ਆ। ਹੁਣ ਦੇਖਦੇ ਆ ਕੌਣ ਕੌਣ ਤਾਰੀਫਾਂ ਕਰਦਾ।
ਕਿੱਧਰ ਚੱਲੇ ਤੁਸੀਂ? ਮੈਂ ਤੁਹਾਡੀ ਰੋਟੀ ਰੱਖ ਕੇ ਆਈ ਸੀ, ਖਾਧੀ ਨਹੀਂ?
ਰੋਟੀ ਮੈਂ ਖਾਣ ਲੱਗਿਆ ਸੀਗਾ, ਸਬਜ਼ੀ ਦੇ ਵਿੱਚ ਨਿਰਾ ਨਮਕ, ਜਮਾ ਖਾਰੀ ਕਰੀ ਪਈ ਆ ਸਬਜ਼ੀ। ਐਂ ਸਬਜ਼ੀ ਬਣਦੀ ਹੁੰਦੀ ਹੈਗੀ?
ਲੈ, ਮੈਂ ਤਾਂ ਡੇਲੀ ਜਿੰਨਾ ਨਮਕ ਪਾਉਣੀ ਆ ਉਨਾ ਹੀ ਪਾਇਆ।
ਖਾ ਕੇ ਦੇਖ ਤੂੰ, ਬਹੁਤ ਨਮਕ ਆ ਉਹ ਤਾਂ ਨਜਾਇਜ਼। ਮੈਂ ਤਾਂ ਬਾਹਰ ਹੀ ਕੁਛ ਖਾ ਲੂੰਗਾ।
ਕਮਾਲ ਹੋ ਗਈ, ਮੈਂ ਤਾਂ ਡੇਲੀ ਉਨਾ ਕੀ ਨਮਕ ਪਾਉਣੀ ਆ।
ਚੈੱਕ ਕਰ ਲਈ ਨਾ ਤੂੰ, ਚੈੱਕ ਕਰ ਲਈ, ਨਮਕ ਆ ਨਿਰਾ ਉਹ ਚ।
ਠੀਕ ਹੈ ਜੀ।
ਹਾਂ।
ਹੁਣ ਤਾਂ ਹੋ ਗਏ ਮੈਨੂੰ ਆਈ ਨੂੰ ਵੀ ਦੋ ਤਿੰਨ ਦਿਨ, ਸ਼ਾਂਤੀ ਜੀ ਆ। ਦੁਬਾਰਾ ਤੋਂ ਕੋਈ ਦਿਮਾਗ 'ਚ ਲਿਆਵਾਂ ਗੱਲ, ਕੀ ਕਰਾਂ ਹੁਣ, ਕੋਈ ਸਕੀਮ ਹੋਰ ਲਾਉਣੀ ਪੈਣੀ ਆ ਲੱਗਦਾ। ਸ਼ਾਂਤੀ ਜੀ ਹੋ ਗਈ ਹੁਣ ਤਾਂ। ਇੱਕ ਦੋ ਕੰਮ ਹੀ ਕੀਤੇ ਆ ਹਜੇ ਤਾਂ, ਹੋਰ ਸਕੀਮਾਂ ਵੀ ਲਾਉਣੀਆਂ ਨੇ। ਚਲੋ ਹੁਣ ਤਾਂ ਮੈਨੂੰ ਨੀਂਦ ਆ ਰਹੀ ਆ, ਸਵੇਰੇ ਦੇਖਦੇ ਆ ਫਿਰ ਕੀ ਬਣਦਾ, ਦੇਖਦੇ ਆ ਫਿਰ ਸਵੇਰੇ।
ਨਿਬੇੜ ਲਿਆ ਕੰਮ ਸਾਰਾ ਤੈਂ?
ਹਾਂਜੀ ਹਾਂਜੀ, ਕੰਮ ਤਾਂ ਨਿਬੇੜ ਲਿਆ ਸਾਰਾ।
ਅੱਛਾ, ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ, ਦੱਸੋ।
ਉਹ ਹੁਣ ਆਪਣੀ ਰਾਜ ਆਈ ਹੋਈ ਹੈ ਦੇਖ। ਠੀਕ ਹੈ, ਉਹਨੂੰ ਸਾਰੇ ਕੰਮ ਸਿਖਾ ਦੇ, ਜਿਵੇਂ ਦਾਲ ਰੋਟੀ ਬਣਾਉਣਾ ਵੀ, ਕੱਪੜੇ ਵੀ ਧੋਣਾ, ਸਾਰੇ ਕੰਮ ਉਹਨੂੰ ਸਿਖਾ ਦਿਓ, ਅੱਗੇ ਜਾ ਕੇ ਉਹਦੇ ਕੰਮ ਆਉਣੇ ਕੰਮ ਇਹ ਸਾਰੇ।
ਹਾਂਜੀ ਹਾਂ।
ਵਧੀਆ ਵਧੀਆ ਰੋਟੀ ਬਣਾਵੇ ਤੇਰੇ ਵਾਂਗੂ, ਸਬਜ਼ੀ ਵਧੀਆ ਬਣਾਵੇ, ਸਾਰੇ ਕੰਮ ਆਊਗੀ ਚੀਜ਼ ਉਹਦੇ ਇਹ।
ਗੱਲ ਤਾਂ ਸਹੀ ਆ, ਪਰ ਤੁਸੀਂ ਹੁਣ ਆਏਂ ਦੇਖੋ ਵੀ ਹੁਣ ਤਾਂ ਉਹ ਹਨਾ ਪੜ੍ਹਾਈ ਤੋਂ ਹਜੇ ਸਿਰਫ ਹੁਣੀ ਫਰੀ ਹੋਈ ਆ ਹਨਾ।
ਹਾਂ ਹਾਂ, ਇਹ ਤਾਂ ਮੈਨੂੰ ਪਤਾ।
ਦੇਖੋ ਕਿੰਨਾ ਪੜ੍ਹੀ ਆ, ਦਿਨ ਰਾਤ ਉਹਨੇ ਇੱਕ ਕਰਤਾ ਹਨਾ।
ਇਹ ਤਾਂ ਗੱਲ ਤੇਰੀ ਸਹੀ ਹੈ।
ਤੇ ਹੁਣ ਜੇ ਹੁਣੀ ਰੋਟੀ ਟੁੱਕ 'ਚ ਵੜ ਗਈ, ਸਾਰੀ ਉਮਰ ਰੋਟੀ ਪਾਣੀ ਬਣਾਉਣਾ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਇਹ ਤਾਂ ਇੱਕ ਦੋ ਦਿਨਾਂ 'ਚ ਵੀ ਸਿੱਖਿਆ ਜਾਂਦਾ। ਮੈਂ ਚਾਹੁੰਦੀ ਆ ਵੀ ਚੱਲ ਹੁਣ ਆਈ ਆ ਉਹ, ਥੋੜਾ ਟਾਈਮ ਰੈਸਟ ਕਰੇ ਹਨਾ, ਆਰਾਮ ਕਰੇ, ਕਿਉਂਕਿ ਸਾਰੀ ਉਮਰ ਕੰਮ ਹੀ ਕਰਨੇ ਆ। ਬਾਕੀ ਜਿਸ ਦਿਨ ਦੀ ਉਹ ਆਈ ਹੋਈ ਹੈ ਨਾ, ਮੈਨੂੰ ਬਹੁਤ ਸੌਖਾ ਹੋ ਗਿਆ, ਨਾਲ ਤਾਂ ਮੇਰਾ ਜੀਅ ਲੱਗਿਆ ਰਹਿੰਦਾ, ਕਿਉਂਕਿ ਪਹਿਲਾਂ ਮੈਂ ਇਕੱਲੀ ਬੈਠੀ ਰਹਿੰਦੀ, ਹੁਣ ਅਸੀਂ ਵਧੀਆ ਗੱਲਾਂ ਮਾਰੀ ਜਾਂਦੇ ਆ ਹਨਾ।
ਇਹ ਤਾਂ ਗੱਲ ਠੀਕ ਹੈ ਤੇਰੀ, ਹਾਂ।
ਹਾਂ, ਵਧੀਆ ਸਾਡਾ ਤਾਂ ਜੀਅ ਲੱਗਿਆ ਹੋਇਆ, ਨਾਲੇ ਮੇਰੇ ਕੰਮ 'ਚ ਵੀ ਹੱਥ ਵਟਾਉਂਦੀ ਹੈ। ਵਧੀਆ, ਮੇਰਾ ਤਾਂ ਪੂਰਾ ਦਿਲ ਲੱਗਿਆ ਹੋਇਆ ਜਿਸ ਦਿਨ ਦੀ ਆਈ ਆ ਹਨਾ, ਮੈਨੂੰ ਕੋਈ ਟੈਨਸ਼ਨ ਨਹੀਂ, ਵਧੀਆ ਭੈਣਾਂ ਵਾਂਗੂ ਰਹਿੰਦੀ ਹੈ ਮੇਰੇ ਨਾਲ।
ਅੱਛਾ ਅੱਛਾ।
ਮੈਨੂੰ ਲੱਗਦਾ ਕੋਈ ਆਇਆ।
ਚੱਲ ਦੇਖਿਆ, ਕੋਈ ਨਹੀਂ, ਇਹ ਤਾਂ ਚੱਲ ਠੀਕ ਹੈ ਜਿਹੜੀਆਂ ਗੱਲਾਂ ਤੈਂ ਕਰੀਆਂ ਨੇ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਭਾਬੀ, ਤੁਸੀਂ ਤਾਂ ਕਿੰਨੇ ਚੰਗੇ ਹੋ ਸੱਚੀ। ਮੈਂ ਤਾਂ ਤੁਹਾਡੇ ਬਾਰੇ ਐਵੇਂ ਹੀ ਗਲਤ ਸੋਚੀ ਜਾਂਦੀ ਸੀਗੀ, ਮੈਂ ਤਾਂ ਤੁਹਾਡਾ ਸਾਰੇ ਕੰਮ ਖਰਾਬ ਕਰਤੀ। ਤੁਸੀਂ ਤਾਂ ਕਿੰਨੇ ਚੰਗੇ ਹੋ, ਮੈਂ ਤਾਂ ਮਾਫੀ ਦੇ ਲਾਇਕ ਵੀ ਨਹੀਂ ਹੈਗੀ। ਮੈਨੂੰ ਮਾਫ ਕਰ ਦਿਓ ਪਲੀਜ਼, ਫਿਰ ਵੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।
ਕੋਈ ਗੱਲ ਨਹੀਂ ਰਾਜ, ਸਵੇਰ ਦਾ ਭੁੱਲਿਆ ਹੋਇਆ ਸ਼ਾਮ ਨੂੰ ਵਾਪਸ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਸੱਚੀ ਸਾਰੇ ਕੰਮ ਮੈਂ ਹੀ ਖਰਾਬ ਕੀਤੇ ਸੀ, ਜਿਹੜੇ ਵੀ ਕੰਮ ਖਰਾਬ ਹੋਏ ਨੇ, ਸਬਜ਼ੀ 'ਚ ਨੂਣ ਵੀ ਉਸ ਦਿਨ ਵੱਧ ਮੈਂ ਹੀ ਪਾਇਆ ਸੀ। ਮੈਨੂੰ ਮਾਫ ਕਰ ਦਿਓ।
ਬਾਕੀ ਗਲਤੀ ਵੀ ਇਨਸਾਨ ਤੋਂ ਹੀ ਹੁੰਦੀ ਆ, ਕੋਈ ਗੱਲ ਨਹੀਂ, ਮੈਂ ਮਾਫ ਕਰਤਾ ਤੈਨੂੰ, ਹੁਣ ਕੋਈ ਵੀ ਗੱਲ ਦਿਲ ਤੇ ਨਾ ਲਾਈ।